ਸਰ, ਪੰਜ ਅਗਸਤ ਤੋਂ ਲੈ ਕੇ ਚੌਦਾਂ ਅਗਸਤ ਤੱਕ ਮਾਤਾ ਚਿੰਤਪੂਰਨੀ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ। ਸੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਜਾਂਦੀ ਹੈ, ਤਾਂ ਇੱਕ ਵੱਡਾ ਚੈਲੰਜ ਜਿਹੜਾ ਪੁਲਿਸ ਪ੍ਰਸ਼ਾਸਨ ਲਈ ਹੁੰਦਾ ਹੈ, ਖਾਸ ਕਰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ, safety purpose and traffic rules ਨੂੰ ਲੈ ਕੇ ਸਰ।
ਜੀ, ਉਹ ਵੀ ਬੜਾ ਇੱਕ ਆਪਣੇ ਵਾਸਤੇ ਅ, ਬੜਾ ਦਿਹਾੜਾ ਹੁੰਦਾ ਹੈਗਾ ਜਿਹਦੇ ਜਿਹਦੇ ਵਿੱਚ ਲੰਬਾ ਕਾਫੀ ਸਮਾਂ ਹੁੰਦਾ ਹੈਗਾ, ਲਗਭਗ ਦਸ ਦਿਨ ਮੇਲਾ ਚੱਲਣਾ ਹੈਗਾ। ਤੇ ਇਹਦੇ ਸੰਬੰਧ ਵਿੱਚ ਰੂਟ ਡਾਇਵਰਜਨ ਪਲਾਨ ਵੀ ਆਪਣਾ ਬਣਾ ਲਿਆ ਹੈਗਾ, ਜਿਹੜਾ ਤੁਹਾਡੇ ਨਾਲ ਡਿਟੇਲ 'ਚ ਸਾਂਝਾ ਕਰ ਦਿਆਂਗੇ ਅਸੀਂ। ਨਾਲ ਪੁਲਿਸ ਦਾ ਡਿਪਲੋਇਮੈਂਟ ਪਲਾਨ, ਲਗਭਗ ਸਾਢੇ ਤਿੰਨ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਰਾਤ ਤੇ ਦਿਨ ਦੀ ਡਿਊਟੀਆਂ 'ਚ ਅਸੀਂ ਉੱਥੇ ਲਾਵਾਂਗੇ, ਜਿਹਦੇ ਵਿੱਚ ਟ੍ਰੈਫਿਕ ਮੁਲਾਜ਼ਮ ਵੀ ਹੋਣਗੇ, ਨਾਲ ਚੈਕਿੰਗ ਵਾਲੇ ਮੁਲਾਜ਼ਮ ਅ, ਨਾਕਾਬੰਦੀ ਤੇ ਵੀ ਹੋਣਗੇ, ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ, ਕਿਊ ਆਰ ਟੀ ਟੀਮ ਵੀ ਹੋਏਗੀ। ਡਾਇਵਰਜੈਂਸ ਪਲਾਨ ਵੀ ਅਸੀਂ ਇੰਪਲੀਮੈਂਟ ਕਰਾਵਾਂਗੇ। ਗਜ਼ਟਿਡ ਰੈਂਕ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਉੱਥੇ ਸਾਰਾ ਸੁਪਰਵਿਜ਼ਨ ਹੋਏਗਾ। ਪਲੱਸ ਜਿਹੜਾ ਹੈਗਾ ਉਹ ਸਾਰੀ ਅ, ਜਿਹੜੀ ਲੰਗਰ ਕਮੇਟੀ ਹੈਗੀ, ਉਹਨਾਂ ਨਾਲ ਵੀ ਇੱਕ ਮੀਟਿੰਗ ਹੋ ਚੁੱਕੀ ਹੈਗੀ। ਦੂਸਰੀ ਮੀਟਿੰਗ ਅ, ਜਿਹੜਾ ਮੇਲਾ ਚਾਲੂ ਹੋਣ ਤੋਂ ਪਹਿਲਾਂ ਕੀਤੀ ਜਾਏਗੀ ਤੇ ਸਾਰਾ ਕੋਆਰਡੀਨੇਟ ਕਰਕੇ ਆ ਯਕੀਨੀ ਬਣਾਵਾਂਗੇ ਕਿ ਜਿਹੜੇ ਵੀ ਅ, ਸ਼ਰਧਾਲੂ ਮਾਤਾ ਚਿੰਤਪੂਰਨੀ ਦੇ ਮੇਲੇ ਤੇ ਮੱਥਾ ਟੇਕਣ ਜਾਣਗੇ, ਉਹਨਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਤਕਲੀਫ ਜਾਂ ਮੁਸ਼ਕਿਲ ਕੋਈ ਸਾਹਮਣੇ ਆਏ ਜੀ।
ਤੇ ਸਰ, ਜਿਹੜਾ ਇੱਕ ਵਨ ਵੇ ਕੀਤਾ ਗਿਆ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਨੂੰ ਲੈ ਕੇ, ਉਸ ਤੋਂ ਬਾਅਦ ਜਦੋਂ ਚਿੰਤਪੁਰਨੀ ਤੋਂ ਆਉਣਗੇ, ਵਾਇਆ ਊਨਾ ਹੋਵੇਗੀ ਵਾਪਸੀ?
ਹਾਂਜੀ ਹਾਂਜੀ ਉਹ ਵਾਇਆ ਊਨਾ ਹੋਏਗਾ। ਉਹ ਡੇਜ਼ ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ, ਜਿਸ ਜਿਸ ਟਾਈਮ 'ਚ ਜ਼ਿਆਦਾ ਪੀਕ ਟ੍ਰੈਫਿਕ ਹੋਏਗਾ, ਉਹ ਤਿੰਨ ਦਿਨ ਜਿਹੜਾ ਹੈਗਾ ਉਹ ਵਨ ਵੇ ਰਹੇਗਾ। ਉਸ ਤੋਂ ਇਲਾਵਾ ਕੋਈ ਲੋੜ ਮੁਤਾਬਿਕ ਜਿਹੜਾ ਹੈਗਾ ਉਹ ਕੋਆਰਡੀਨੇਟ ਕਰਕੇ ਹਿਮਾਚਲ ਪੁਲਿਸ ਦੇ ਨਾਲ ਤੇ ਆਪਣੀ ਪੁਲਿਸ ਟੀਮ ਕੋਆਰਡੀਨੇਟ ਕਰਕੇ ਉਹ ਵਨ ਵੇ ਨੂੰ ਐਨਫੋਰਸ ਕਰਵਾਵਾਂਗੇ।
ਤੇ ਸਰ, ਸਪੈਸ਼ਲ ਨਾਕੇ ਕਿੰਨੇ ਲਗਾਏ ਜਾ ਰਹੇ ਨੇ ਫਿਰ ਮੇਲਿਆਂ ਦੌਰਾਨ?
ਇਹਦੇ ਵਿੱਚ ਪੂਰੇ ਮੇਲੇ ਦੇ ਦੌਰਾਨ ਜਿਹੜਾ ਹੈਗਾ ਉਹ ਦਸ ਤੋਂ ਜ਼ਿਆਦਾ ਨਾਕੇ ਚੌਵੀ ਘੰਟਿਆਂ ਵਾਸਤੇ ਰਹਿਣਗੇ ਤੇ ਜ਼ਰੂਰਤ ਮੁਤਾਬਿਕ ਦਸ ਤੋਂ ਚੌਦਾਂ ਜਾਂ ਜਿਹੜਾ ਹੈਗੇ ਪੰਦਰਾਂ ਨਾਕੇ ਉਹ ਅ, ਮੋਬਾਈਲ ਨਾਕੇ, ਕਿਊ ਆਰ ਟੀ ਟੀਮਸ ਤੇ ਉਹ ਸਾਰੇ ਹੋਣਗੇ, ਬਟ ਦਸ ਨਾਕੇ ਜਿਹੜੇ ਹੈਗੇ ਚੌਵੀ ਘੰਟੇ ਆਪਣੇ ਅ, ਉਸ ਪੂਰੇ ਰੂਟ ਤੇ ਹੋਣਗੇ।
ਇਸ ਦੌਰਾਨ ਸਰ, ਇੱਕ ਜਿਹੜਾ ਇੱਕ ਮੁੱਖ ਵਿਸ਼ਾ ਵੇਖਣ ਨੂੰ ਆਉਂਦਾ ਕਿ ਹੁੱਲੜਬਾਜ਼ ਨੌਜਵਾਨ ਆ ਜਿਹੜੇ ਉਹ ਮੋਟਰਸਾਈਕਲਾਂ ਦੇ ਸਟੈਂਡਾਂ ਦੇ ਨਾਲ ਇਹ, ਚੰਗਿਆੜੇ ਕੱਢਦੇ ਨੇ, ਅੱਗ ਕੱਢਦੇ ਨੇ, ਤਾਂ ਹੁੱਲੜਬਾਜ਼ਾਂ ਤੇ ਨਕੇਲ ਕੱਸਣ ਲਈ ਕੀ ਕਦਮ ਸਰ?
ਦੇਖੋ, ਕੋਈ ਵੀ ਅ, ਜਿਹੜਾ ਇੱਕ ਧਾਰਮਿਕ ਦਿਹਾੜਾ ਹੈਗਾ, ਬੜਾ ਸੈਂਸਿਟਿਵ ਤੇ ਬੜਾ ਇਮੋਸ਼ਨਲ ਲੋਕਾਂ ਦੇ ਨਾਲ ਜੁੜਿਆ ਹੋਇਆ ਹੈਗਾ। ਲੋਕ ਬੜੇ ਸ਼ਰਧਾ ਭਾਵ ਦੇ ਨਾਲ ਜਿਹੜਾ ਹੈਗਾ ਮਾਤਾ ਚਿੰਤਪੂਰਨੀ ਦੇ ਮੱਥਾ ਟੇਕਣ ਜਾਂਦੇ ਹੈਗੇ, ਦਰਸ਼ਨ ਕਰਨ ਜਾਂਦੇ ਹੈਗੇ। ਉਸ ਟਾਈਮ ਜੇਕਰ ਕੋਈ ਸ਼ਰਾਰਤੀ ਅਨਸਰ ਜਾਂ ਜਿਹੜਾ ਕੋਈ ਇਸ ਤਰੀਕੇ ਦੀ ਹਰਕਤ ਕਰਦਾ ਹੈਗਾ, ਜਿਹੜਾ ਕੋਈ ਹੁੱਲੜਬਾਜੀ ਜਾਂ ਲੋਕਾਂ ਨੂੰ ਜਿਹਦੇ ਤੇ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਅ, ਯਾਤਰਾ ਕਰਨ 'ਚ ਤਕਲੀਫ ਹੋਏਗੀ, ਤੇ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਕੋਈ ਹੁੱਲੜਬਾਜੀ ਜਾਂ ਕੋਈ ਲਾਊਡ ਮਿਊਜ਼ਿਕ ਜਾਂ ਕੋਈ ਇਸ ਤਰੀਕੇ ਦਾ ਜਦੋਂ ਧਾਰਮਿਕ ਮਾਹੌਲ ਹੈਗਾ ਤੇ ਉਹਦੇ ਵਿੱਚ ਡਿਸਟਰਬ ਕਰਨ ਵਾਲਾ ਕੋਈ ਮਿਊਜ਼ਿਕ ਜਾਂ ਤੇਜ਼ ਡਰਾਈਵਿੰਗ, ਰੈਸ਼ ਡਰਾਈਵਿੰਗ, ਉਹ ਕਿਸੇ ਨੂੰ ਅਲਾਉ ਨਹੀਂ ਕੀਤੀ ਜਾਏਗੀ ਜੀ। Thank you.